ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਐਡਵੋਕੇਟ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਮੁਤਾਬਕ ਪੰਜਾਬ ਦੇ ਹੱਕਾਂ ਤੇ ਖੁਦ ਮੁਖਤਿਆਰੀ ਦੀ ਮੰਗ ਨੂੰ ਲੈ ਕੇ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਆਰੰਭ ਹੋਇਆ ਪੈਦਲ ਮਾਰਚ ਵੱਖ-ਵੱਖ ਪੜਾਵਾਂ ਤੋਂ ਹੁੰਦਿਆਂ ਹੋਇਆਂ ਬੀਤੀ ਦੇਰ ਸ਼ਾਮ ਰਾਏਕੋਟ ਦੇ ਇਤਿਹਾਸਕ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਪਹੁੰਚਿਆ, ਜਿੱਥੇ ਭਰਵਾਂ ਸੰਗਤ ਦੇ ਵੱਲੋਂ ਸਵਾਗਤ ਕੀਤਾ ਗਿਆ ਤੇ ਸਵੇਰੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਉਪਰੰਤ ਮਾਰਚ ਜੈਕਾਰਿਆਂ ਦੀ ਗੂੰਜ ਦੇ ਨਾਲ ਅਗਲੇ ਪੜਾਅ ਦੇ ਲਈ ਰਵਾਨਾ ਹੋਇਆ। ਤਾਂ ਇਹ ਮਾਰਚ ਰਾਏਕੋਟ ਦੇ ਪਿੰਡ ਤਲਵੰਡੀ ਰਾਏ, ਰਾਜੂਆਣਾ, ਹੈਤੀਆਣਾ, ਹਲਵਾਰਾ, ਇਸ ਦੇ ਨਾਲ ਹੀ ਸੁਧਾਰ ਤੇ ਘੁਮਾਣ ਹੁੰਦਾ ਹੋਇਆ ਗੁਰਦੁਆਰਾ ਛੱਲਾ ਸਾਹਿਬ ਪਿੰਡ ਮੋਹੀ ਵਿਖੇ ਰਾਤਰੀ ਵਿਸ਼ਰਾਮ ਕਰੇਗਾ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਇਹ ਪੈਦਲ ਮਾਰਚ ਪੰਜਾਬ ਦੇ ਹੱਕਾਂ ਤੇ ਖੁਦ ਮੁਖਤਿਆਰੀ ਦੇ ਲਈ ਪੰਜਾਬ ਦੇ ਕਈ ਮੁੱਦੇ ਨੇ, ਜਿਸ ਵਿੱਚ ਪੰਜਾਬ ਦੇ ਪਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ, ਨਸ਼ੇ ਤੇ ਬੇਰੁਜ਼ਗਾਰੀ, ਜਿਨ੍ਹਾਂ ਮੁੱਦਿਆਂ ਤੇ ਕੋਈ ਧਿਆਨ ਨਹੀਂ ਦੇ ਰਿਹਾ ਤੇ ਇਹਨਾਂ ਮੁੱਦਿਆਂ ਨੂੰ ਅੱਗੇ ਚੁੱਕਣ ਦੇ ਲਈ ਸਾਨੂੰ ਖੁਦ ਹੀ ਆਵਾਜ਼ ਉਠਾਉਣੀ ਪੈਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਧਿਆਨ ਨਾਲ ਤੇ ਸੋਚਣ ਦੀ ਗੱਲ ਹੈ, ਕਿਉਂਕਿ ਸਮੇਂ-ਸਮੇਂ ਤੇ ਸਾਰੀਆਂ ਸਰਕਾਰਾਂ ਆਉਂਦੀਆਂ ਰਹੀਆਂ, ਚਾਹੇ ਪਹਿਲੀਆਂ ਸਰਕਾਰਾਂ ਲਾਓ, ਚਾਹੇ ਹੁਣ ਮੌਜੂਦਾ ਸਰਕਾਰਾਂ ਲਾਓ, ਮਗਰ ਦੇਖੋ ਪੰਜਾਬ ਦੇ ਹੱਕਾਂ ਦੀ ਕੋਈ ਵੀ ਸਰਕਾਰ ਗੱਲ ਕਰਕੇ ਰਾਜੀ ਨਹੀਂ ਹੈ। ਜਿਹੜੀ ਵੀ ਗੱਲ ਸਰਕਾਰ ਕਰਦੀ ਹੈ, ਉਹ ਕੇਂਦਰ ਦੀ ਰਾਜਨੀਤੀ ਤੋਂ ਉੱਪਰ ਹੀ ਗੱਲ ਕਰਦੀ ਪਈ ਹੈ। ਮਤਲਬ ਕਿ ਪੰਜਾਬ ਦਾ ਕਹਿ ਲਓ ਕਿ ਕਾਫੀ ਜ਼ਿਆਦਾ ਮੁੱਦੇ ਨੇ, ਜਿਸ ਤਰ੍ਹਾਂ ਕਹਿ ਲਓ ਕਿ ਆਪਣਾ ਬੇਅਦਬੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੰਨੀ ਹੋ ਰਹੀ ਹੈ, ਬੰਦੀ ਸਿੰਘ ਸਾਡੇ ਰਿਹਾ ਨਹੀਂ ਹੋਏ, ਸਾਡਾ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਉਹਦੀ ਹਾਲਤ ਦੇਖੋ ਕਿੰਨੀ ਗੰਭੀਰ ਹੈ। ਮਤਲਬ ਸਰਕਾਰਾਂ ਨੂੰ ਕੋਈ ਵੀ ਇਸ ਚੀਜ਼ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸਾਡੀ ਹੋਂਦ ਦੀ, ਸਾਡੀ ਫਸਲਾਂ ਦੀ ਤੇ ਸਾਡੀ ਮੁਖਤਿਆਰੀ ਦੀ ਲੜਾਈ ਹੈ, ਪਰ ਉਹ ਸਾਨੂੰ ਕਿਤੇ ਨਾ ਕਿਤੇ ਹੁਣ ਇਹ ਚੀਜ਼ਾਂ ਦਾ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੀ ਨੌਜਵਾਨ ਜਿੰਨੀ ਵੀ ਪੀੜ੍ਹੀ ਹੈ, ਮੈਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਨਾ ਵਾਂ ਕਿ ਆਪਾਂ ਮੋਰਚੇ ਵਿੱਚ ਸ਼ਾਮਲ ਹੋਈਏ ਤੇ ਵੱਧ ਤੋਂ ਵੱਧ ਹਿੱਸਾ ਪਾਈਏ ਆਪਣਾ, ਜਿਹਦਾ ਕਿ ਸਾਡੀ ਨੌਜਵਾਨੀ ਨੂੰ ਉਤਸ਼ਾਹ ਆਵੇ, ਜਿਹਨਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਨੌਜਵਾਨਾਂ ਨਾਲ ਕਿ ਆਪਾਂ ਪੈਦਲ ਮਾਰਚ ਸ਼ੁਰੂ ਕੀਤਾ ਵਾ, ਉਹ ਕਿਸ ਕਰਕੇ ਕੀਤਾ। ਉਹ ਸਾਡਾ ਇਸ ਕਰਕੇ ਸ਼ੁਰੂ ਹੋਇਆ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਕਹਿ ਲਓ ਕਿ ਇਸ ਟਾਈਮ ਨਸ਼ੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨ ਹੈ ਤੇ ਤੰਗ, ਤੇ ਹੁਣ ਸਾਡਾ ਇਸ ਚੀਜ਼ ਦਾ ਫਰਜ਼ ਵੀ ਬਣਦਾ ਸਾਰਿਆਂ ਦਾ ਮਿਲ ਜੁਲ ਕੇ ਕਿ ਆਪਾਂ ਪੰਜਾਬ ਦੇ ਹੱਕਾਂ ਵਾਸਤੇ ਖੜੇ ਵੀ ਹੋਈਏ।
ਵਾਰਿਸ ਪੰਜਾਬ ਦੇ ਜਥੇਬੰਦੀ ਦੇ ਵੱਲੋਂ ਐਡਵੋਕੇਟ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਮਤੇ ਮੁਤਾਬਕ ਪੰਜਾਬ ਦੇ ਹੱਕਾਂ ਤੇ ਖੁਦ ਮੁਖਤਿਆਰੀ ਦੀ ਮੰਗ ਨੂੰ ਲੈ ਕੇ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਆਰੰਭ ਹੋਇਆ ਪੈਦਲ ਮਾਰਚ ਵੱਖ-ਵੱਖ ਪੜਾਵਾਂ ਤੋਂ ਹੁੰਦਿਆਂ ਹੋਇਆਂ ਬੀਤੀ ਦੇਰ ਸ਼ਾਮ ਰਾਏਕੋਟ ਦੇ ਇਤਿਹਾਸਕ ਗੁਰਦੁਆਰਾ ਟਾਹਲੀਆਣਾ ਸਾਹਿਬ ਪਾਤਸ਼ਾਹੀ ਦਸਵੀਂ ਵਿਖੇ ਪਹੁੰਚਿਆ, ਜਿੱਥੇ ਭਰਵਾਂ ਸੰਗਤ ਦੇ ਵੱਲੋਂ ਸਵਾਗਤ ਕੀਤਾ ਗਿਆ ਤੇ ਸਵੇਰੇ ਗੁਰੂ ਚਰਨਾਂ ਦੇ ਵਿੱਚ ਅਰਦਾਸ ਉਪਰੰਤ ਮਾਰਚ ਜੈਕਾਰਿਆਂ ਦੀ ਗੂੰਜ ਦੇ ਨਾਲ ਅਗਲੇ ਪੜਾਅ ਦੇ ਲਈ ਰਵਾਨਾ ਹੋਇਆ। ਤਾਂ ਇਹ ਮਾਰਚ ਰਾਏਕੋਟ ਦੇ ਪਿੰਡ ਤਲਵੰਡੀ ਰਾਏ, ਰਾਜੂਆਣਾ, ਹੈਤੀਆਣਾ, ਹਲਵਾਰਾ, ਇਸ ਦੇ ਨਾਲ ਹੀ ਸੁਧਾਰ ਤੇ ਘੁਮਾਣ ਹੁੰਦਾ ਹੋਇਆ ਗੁਰਦੁਆਰਾ ਛੱਲਾ ਸਾਹਿਬ ਪਿੰਡ ਮੋਹੀ ਵਿਖੇ ਰਾਤਰੀ ਵਿਸ਼ਰਾਮ ਕਰੇਗਾ। ਤਾਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੀਪ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਦਾ ਕਹਿਣਾ ਹੈ ਕਿ ਇਹ ਪੈਦਲ ਮਾਰਚ ਪੰਜਾਬ ਦੇ ਹੱਕਾਂ ਤੇ ਖੁਦ ਮੁਖਤਿਆਰੀ ਦੇ ਲਈ ਪੰਜਾਬ ਦੇ ਕਈ ਮੁੱਦੇ ਨੇ, ਜਿਸ ਵਿੱਚ ਪੰਜਾਬ ਦੇ ਪਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਬੰਦੀ ਸਿੰਘਾਂ ਦੀ ਰਿਹਾਈ, ਕਿਸਾਨੀ, ਨਸ਼ੇ ਤੇ ਬੇਰੁਜ਼ਗਾਰੀ, ਜਿਨ੍ਹਾਂ ਮੁੱਦਿਆਂ ਤੇ ਕੋਈ ਧਿਆਨ ਨਹੀਂ ਦੇ ਰਿਹਾ ਤੇ ਇਹਨਾਂ ਮੁੱਦਿਆਂ ਨੂੰ ਅੱਗੇ ਚੁੱਕਣ ਦੇ ਲਈ ਸਾਨੂੰ ਖੁਦ ਹੀ ਆਵਾਜ਼ ਉਠਾਉਣੀ ਪੈਣੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਬੜੀ ਧਿਆਨ ਨਾਲ ਤੇ ਸੋਚਣ ਦੀ ਗੱਲ ਹੈ, ਕਿਉਂਕਿ ਸਮੇਂ-ਸਮੇਂ ਤੇ ਸਾਰੀਆਂ ਸਰਕਾਰਾਂ ਆਉਂਦੀਆਂ ਰਹੀਆਂ, ਚਾਹੇ ਪਹਿਲੀਆਂ ਸਰਕਾਰਾਂ ਲਾਓ, ਚਾਹੇ ਹੁਣ ਮੌਜੂਦਾ ਸਰਕਾਰਾਂ ਲਾਓ, ਮਗਰ ਦੇਖੋ ਪੰਜਾਬ ਦੇ ਹੱਕਾਂ ਦੀ ਕੋਈ ਵੀ ਸਰਕਾਰ ਗੱਲ ਕਰਕੇ ਰਾਜੀ ਨਹੀਂ ਹੈ। ਜਿਹੜੀ ਵੀ ਗੱਲ ਸਰਕਾਰ ਕਰਦੀ ਹੈ, ਉਹ ਕੇਂਦਰ ਦੀ ਰਾਜਨੀਤੀ ਤੋਂ ਉੱਪਰ ਹੀ ਗੱਲ ਕਰਦੀ ਪਈ ਹੈ। ਮਤਲਬ ਕਿ ਪੰਜਾਬ ਦਾ ਕਹਿ ਲਓ ਕਿ ਕਾਫੀ ਜ਼ਿਆਦਾ ਮੁੱਦੇ ਨੇ, ਜਿਸ ਤਰ੍ਹਾਂ ਕਹਿ ਲਓ ਕਿ ਆਪਣਾ ਬੇਅਦਬੀ ਦਾ ਮੁੱਦਾ, ਕਿਸਾਨੀ ਦਾ ਮੁੱਦਾ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਇੰਨੀ ਹੋ ਰਹੀ ਹੈ, ਬੰਦੀ ਸਿੰਘ ਸਾਡੇ ਰਿਹਾ ਨਹੀਂ ਹੋਏ, ਸਾਡਾ ਵੀਰ ਗੁਰਜੀਤ ਸਿੰਘ ਟਾਵਰ ਤੇ ਚੜ੍ਹ ਕੇ ਬੈਠਾ, ਉਹਦੀ ਹਾਲਤ ਦੇਖੋ ਕਿੰਨੀ ਗੰਭੀਰ ਹੈ। ਮਤਲਬ ਸਰਕਾਰਾਂ ਨੂੰ ਕੋਈ ਵੀ ਇਸ ਚੀਜ਼ ਵੱਲ ਬਿਲਕੁਲ ਵੀ ਧਿਆਨ ਨਹੀਂ ਹੈ। ਬਾਈ Deep Sidhu ਕਹਿੰਦਾ ਹੁੰਦਾ ਸਾਡੀ ਹੋਂਦ ਦੀ, ਸਾਡੀ ਫਸਲਾਂ ਦੀ ਤੇ ਸਾਡੀ ਮੁਖਤਿਆਰੀ ਦੀ ਲੜਾਈ ਹੈ, ਪਰ ਉਹ ਸਾਨੂੰ ਕਿਤੇ ਨਾ ਕਿਤੇ ਹੁਣ ਇਹ ਚੀਜ਼ਾਂ ਦਾ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ। ਸਾਡੀ ਨੌਜਵਾਨ ਜਿੰਨੀ ਵੀ ਪੀੜ੍ਹੀ ਹੈ, ਮੈਂ ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਨਾ ਵਾਂ ਕਿ ਆਪਾਂ ਮੋਰਚੇ ਵਿੱਚ ਸ਼ਾਮਲ ਹੋਈਏ ਤੇ ਵੱਧ ਤੋਂ ਵੱਧ ਹਿੱਸਾ ਪਾਈਏ ਆਪਣਾ, ਜਿਹਦਾ ਕਿ ਸਾਡੀ ਨੌਜਵਾਨੀ ਨੂੰ ਉਤਸ਼ਾਹ ਆਵੇ, ਜਿਹਨਾਂ ਨੂੰ ਪਤਾ ਲੱਗ ਸਕੇ ਕਿ ਆਪਾਂ ਨੌਜਵਾਨਾਂ ਨਾਲ ਕਿ ਆਪਾਂ ਪੈਦਲ ਮਾਰਚ ਸ਼ੁਰੂ ਕੀਤਾ ਵਾ, ਉਹ ਕਿਸ ਕਰਕੇ ਕੀਤਾ। ਉਹ ਸਾਡਾ ਇਸ ਕਰਕੇ ਸ਼ੁਰੂ ਹੋਇਆ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਕਹਿ ਲਓ ਕਿ ਇਸ ਟਾਈਮ ਨਸ਼ੇ ਵਿੱਚ ਕਾਫੀ ਜ਼ਿਆਦਾ ਪਰੇਸ਼ਾਨ ਹੈ ਤੇ ਤੰਗ, ਤੇ ਹੁਣ ਸਾਡਾ ਇਸ ਚੀਜ਼ ਦਾ ਫਰਜ਼ ਵੀ ਬਣਦਾ ਸਾਰਿਆਂ ਦਾ ਮਿਲ ਜੁਲ ਕੇ ਕਿ ਆਪਾਂ ਪੰਜਾਬ ਦੇ ਹੱਕਾਂ ਵਾਸਤੇ ਖੜੇ ਵੀ ਹੋਈਏ।